ਸਾਨੂੰ ਤੇ ਰੱਬ ਵੀ ਸਾਨੂੰ ਨਹੀਂ ਮੋੜਦਾ, ਸਾਨੂੰ ਟਾਈਮ ਦਿੰਦੇ ਆ। ਇਹ ਕੋਈ ਕਰਤੂਤ ਨਹੀਂ ਹੁੰਦੀ, ਇਹ ਕੋਈ ਗੱਲ ਨਹੀਂ ਹੁੰਦੀ, ਸਾਨੂੰ ਟਾਈਮ ਨਹੀਂ ਦਿੱਤਾ। ਤੇ ਭਾਈ ਉਹ ਜਿਹੜੇ ਪਿੰਡ ਵਾਲੇ ਆ, ਜਿਨ੍ਹਾਂ ਨੇ ਮੈਨੂੰ ਢਾਈ ਲੱਖ ਦੇ ਕੇ ਸੱਦਿਆ, ਭਾਈ ਉਹ ਮੈਨੂੰ ਵਿੱਚੋਂ ਢਾਹ ਦਿੰਦੇ, ਬੰਦ ਕਰਾ ਦਿੰਦੇ। ਉਹ ਬੱਚੇ ਨੂੰ ਭਾਵੇਂ ਡੇਢ ਘੰਟਾ ਸੁਣ ਲੈਂਦੇ, ਮੇਰੇ ਸਾਜੀ ਚਲਾ ਲੈਂਦੇ, ਮੈਂ ਅੱਗੇ ਨਹੀਂ ਦਿੰਦਾ ਸਾਜੀ। ਇਹਨਾਂ ਸਾਜੀਆਂ ਨੂੰ ਕਿਸੇ ਨੂੰ ਚਾਰ ਹਜ਼ਾਰ ਦਿਹਾੜੀ ਦੇਈਦੀ, ਕਿਸੇ ਨੂੰ ਸਾਢੇ ਤਿੰਨ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ। ਉਹ ਸਾਜੀ ਦੇਣੇ ਅਸੀਂ ਇਹਨਾਂ ਨੂੰ ਗਾਉਣ ਵਾਸਤੇ। ਤੇ ਜੇ ਫੇਰ ਅਸੀਂ ਕੁੱਤੇ ਖਾਣੀ ਕਰਵਾਈਏ ਤੇ ਫਿਰ ਗਾਂਹ ਤੋਂ ਕੋਈ ਸਾਜੀ, ਅਸੀਂ ਤੇ ਕਹਿ ਦਾਂਗੇ ਗਵਾ ਦਿਓ, ਪਰ ਕੋਈ ਸਾਜੀ ਗਵਾਏਗਾ ਨਹੀਂ। ਮੈਨੂੰ ਮਾਫ ਕਰਿਓ ਇਸ ਗੱਲ ਨੂੰ, ਇਸ ਗੱਲ ਤੋਂ ਮੈਂ ਮਾਫੀ ਚਾਹੁੰਦਾ। ਔਰ ਮੈਂ ਪੇਸ਼ ਕਰਨ ਤੋਂ ਪਹਿਲਾਂ ਮੇਰੇ ਹੱਥ 'ਚ ਰਿਜ਼ਕ ਆ, ਮੇਰਾ ਮਾਈਕ ਆ। ਮੈਂ ਪੇਸ਼ ਕਰਨ ਤੋਂ ਪਹਿਲਾਂ ਮੈਂ ਸੋਚਿਆ ਜੇ ਇਹਨੂੰ ਟਾਈਮ ਨਾ ਦਿੱਤਾ ਗਿਆ, ਮੈਂ ਇਹਨੂੰ ਬੱਚੇ ਨੂੰ ਕਿਹਾ, ਮੇਰੇ ਹੱਥ 'ਚ ਆ ਰਿਜ਼ਕ ਆ ਮੇਰਾ, ਮੈਂ ਇਹਨੂੰ ਕਿਹਾ ਗਿਆਰਾਂ ਸੌ ਰੁਪਏ ਕੱਢ ਕੇ ਇੱਕ ਸਾਈਡ ਤੇ ਪਾ ਲਾ, ਜੇ ਇਹਨੂੰ ਟਾਈਮ ਨਾ ਦਿੱਤਾ ਗਿਆ, ਇਹਨੂੰ ਦੇ ਕੇ ਆਪਾਂ ਛੇਤੀ ਚੱਲ ਜਾਂਗੇ, ਮਗਰੋਂ ਗਾ ਲੂਗਾ ਤੇ ਆਪਾਂ ਵੀ ਇਹਨੂੰ ਦੇ ਜਾਈਏ। ਪਰ ਯਾਰ ਕਿਸੇ ਦਾ ਲਿਹਾਜ਼ ਕਰ ਲਿਆ ਕਰੋ ਜਿਹੜਾ ਨਾਲ ਬੰਦਾ ਲੈ ਕੇ ਆਉਂਦੇ ਹੁੰਦੇ ਜੇ ਨਾ। ਮੈਂ ਸਾਰੀ ਉਮਰ ਇਹੋ ਕੰਮ ਕੀਤਾ, ਮੈਂ ਘਰੋਂ ਸਟੇਜ ਤੇ ਸਟਾਰ ਬਣ ਕੇ ਗਿਆ ਤੇ ਮੈਨੂੰ ਪਤਾ ਕਿਵੇਂ ਦੁਨੀਆ ਕਿੱਥੇ ਵਸਦੀ ਆ। ਮੈਂ ਦੁਨੀਆ ਦਾ, ਧਰਤੀ ਦਾ ਕੋਈ ਕੋਨਾ ਨਹੀਂ ਛੱਡਿਆ। ਮੈਨੂੰ ਪਤਾ ਦੁਨੀਆ ਕਿੱਥੇ ਵਸਦੀ ਆ ਤੇ ਮੈਨੂੰ ਪਤਾ ਤੁਹਾਡਾ ਮੇਰੇ ਵੀਰ ਦਾ ਕਿਵੇਂ ਮਾਣ ਕਰਨਾ। ਆ ਜਿਹੜੀ ਮਗਰ ਬੈਠੀ ਆ, ਜਿਹਦਾ ਵਰਲਡ ਚ ਨਾਂ ਆ, ਇਹ ਵੀ ਪੰਜ ਸਾਲ ਤੇਰੇ ਵਾਂਗੂ ਹੀ ਇਦਾਂ ਹੀ ਰਹੀ ਆ। ਪੰਜ ਸੱਤ ਸਾਲ ਗਲਾ ਬੰਦ ਰਿਹਾ ਔਰ ਤੁਹਾਡੇ ਵਾਂਗੂ ਹੀ ਇੱਕ ਅੰਗਹੀਣ ਸੀਗੇ ਅਸੀਂ ਵੀ ਉਸ ਵੇਲੇ। ਸਾਨੂੰ ਪਤਾ ਹੈ ਇਹਨਾਂ ਗੱਲਾਂ ਦਾ ਤੇ ਬਖਸ਼ ਦਿਆ ਕਰੋ ਕਿਸੇ ਨੂੰ। ਹਾਂ ਬਈ, ਆ ਬਈ ਭੈਰਵੀ ਹੈ ਬੇਟਾ, ਇਸ ਤਰ੍ਹਾਂ ਕਰ, ਫਰਮਾਇਸ਼ਾਂ ਜ਼ਿਆਦੀਆਂ ਨੇ, ਗਾਣੇ ਹੁਣ ਦੋ ਤਿੰਨਾਂ ਦਾ ਟਾਈਮ ਹੈਗਾ, ਮਗਰ ਮੁੜ ਕੇ ਗੇਮਾਂ ਸ਼ੁਰੂ ਨੇ। ਤੁਸੀਂ ਇੰਜ ਕਰੋ ਨਾ, ਪਹਿਲਾ ਕਾਲਾ ਤੇ ਪਹਾੜੀ, ਆ ਜੋ ਪਹਾੜੀ ਦੇ। ਹਾਂ ਬਈ, ਪਹਿਲਾ ਕਾਲਾ, ਪਹਾੜੀ ਹੈਗੀ ਤੇਰੇ ਕੋਲ? ਆਓ ਆਓ।